ਸੀਆਈਏ ਸਟਾਫ 2 ਦੀ ਪੁਲਿਸ ਵੱਲੋਂ ਥਾਣਾ ਰਾਮਪੁਰਾ ਦੇ ਪਿੰਡ ਹਰਨਾਮ ਸਿੰਘ ਵਾਲਾ ਨਜ਼ਦੀਕ ਦੋ ਵਿਅਕਤੀਆਂ ਨੂੰ ਇੱਕ ਗੱਡੀ ਵਿੱਚੋਂ 70 ਗਰਾਮ ਹੈਰੋਇਨ, ਦੋ ਪਿਸਟਲ ਅਤੇ ਰਾਮਪੁਰਾ ਫੂਲ ਦੀ ਪੁਲਿਸ ਨੇ ਮੋਟਰਸਾਈਕਲ ਤੇ 90 ਗ੍ਰਾਮ ਹੈਰੋਇਨ ਸਮੇਤ ਇੱਕ ਵਿਅਕਤੀ ਨੂੰ ਅਤੇ ਰਾਮਪੁਰਾ ਸਦਰ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ 2500 ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਪ੍ਰਦੀਪ ਸਿੰਘ ਡੀਐਸਪੀ ਫੂਲ ਨੇ ਦੱਸਿਆ ਕਿ ਬਠਿੰਡਾ ਸੀਆਈਏ ਸਟਾਫ 2 ਦੀ ਪੁਲਿਸ ਨੇ ਪਿੰਡ ਹਰਨਾਮ ਸਿੰਘ ਵਾਲਾ ਤੋਂ ਇੱਕ ਸਕਾਰਪੀਓ ਗੱਡੀ ਵਿੱਚੋਂ ਦੋ ਵਿਅਕਤੀਆਂ ਨੂੰ 70 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਇੱਕ 32 ਬੋਰ ਪਿਸਟਲ, ਦੋ ਜਿੰਦਾ ਕਾਰਤੂਸ ਅਤੇ 315 ਬੋਰ ਪਿਸਟਲ, ਦੋ ਜਿੰਦਾ ਕਾਰਤੂਸ ਬਰਾਮਦ ਹੋਏ ਹਨ। ਇਹਨਾਂ ਦੀ ਪਹਿਚਾਣ ਸਤਨਾਮ ਸਿੰਘ ਅਤੇ ਸੁਖਜਿੰਦਰ ਸਿੰਘ ਵਾਸੀ ਭਾਈ ਰੂਪਾ ਵਜੋਂ ਹੋਈ ਹੈ। ਇਹਨਾਂ ਵਿੱਚੋਂ ਸਤਨਾਮ ਸਿੰਘ ਤੇ ਪਹਿਲਾਂ ਇੱਕ ਹੈਰੋਇਨ ਦਾ ਮਾਮਲਾ ਦਰਜ ਹੈ। ਇਸੇ ਤਰ੍ਹਾਂ ਫੂਲ ਦੀ ਹੱਦ ਵਿੱਚੋਂ ਥਾਣਾ ਫੂਲ ਦੀ ਪੁਲਿਸ ਨੇ ਇੱਕ ਮੋਟਰਸਾਈਕਲ ਸਵਾਰ ਨੂੰ 90 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਤੇ ਥਾਣਾ ਫੂਲ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਇਸ ਦੀ ਪਹਿਚਾਣ ਨਿਰਮਲ ਸਿੰਘ ਪਿੰਡ ਮਹਿਤਾ ਜ਼ਿਲ੍ਹਾ ਬਰਨਾਲਾ ਵਜੋਂ ਹੋਈ ਹੈ। ਇਸ ਤੇ ਪਹਿਲਾਂ ਵੀ ਵੱਖ-ਵੱਖ ਕਿਸਮਾਂ ਦੇ 16 ਮਾਮਲੇ ਦਰਜ ਹਨ। ਇਸੇ ਤਰ੍ਹਾਂ ਸੀਆਈਏ ਸਟਾਫ 1 ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਕੇ ਉਸ ਕੋਲੋਂ 2500 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਹਨ। ਇਸ ਦੀ ਪਹਿਚਾਣ ਤਰਨਜੋਤ ਸਿੰਘ ਵਾਸੀ ਬਦਿਆਲਾ ਵਜੋਂ ਹੋਈ ਹੈ। ਇਹਨਾਂ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ। ਇਹਨਾਂ ਦੇ ਫਾਰਵਰਡ ਅਤੇ ਬੈਕਵਰਡ ਲਿੰਕ ਵੀ ਜਾਂਚੇ ਜਾਣਗੇ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਡੀਐਸਪੀ ਪ੍ਰਦੀਪ ਸਿੰਘ।
ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਅਤੇ ਮਾਨਯੋਗ ਐਸਐਸਪੀ ਬਠਿੰਡਾ ਸ਼੍ਰੀਮਤੀ ਅਮਨੀਤ ਕੌਂਡਲ ਦੀਆਂ ਹਦਾਇਤਾਂ ਅਨੁਸਾਰ ਕਾਰਵਾਈ ਕਰਦੇ ਹੋਏ ਕੱਲ੍ਹ ਸਾਡੀ ਸੀਆਈਏ 2 ਦੀ ਟੀਮ, ਜਿਹਦੀ ਅਗਵਾਈ ਏਐਸਆਈ ਹਰਮਨਜੀਤ ਸਿੰਘ ਕਰ ਰਹੇ ਸੀ, ਅਸੀਂ ਇੱਕ ਸਕਾਰਪੀਓ ਗੱਡੀ PB 31 P 4352 ਸਮੇਤ ਦੋ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਆ, ਸਤਨਾਮ ਸਿੰਘ ਅਲੀਅਸ ਸੱਤਾ ਪੁੱਤਰ ਸੋਹਣ ਸਿੰਘ ਅਤੇ ਸੁਖਜਿੰਦਰ ਸਿੰਘ ਅਲੀਅਸ ਸੁੱਖ ਸਨ of Sukhpal Singh, ਜਿਹੜੇ ਦੋਨੇ ਭਾਈ ਰੂਪਾ ਪਿੰਡ ਦੇ ਰਹਿਣ ਵਾਲੇ ਆ। ਇਹਨਾਂ ਪਾਸੋਂ ਅਸੀਂ 70 ਗ੍ਰਾਮ ਹੈਰੋਇਨ ਅਤੇ ਇੱਕ ਪਿਸਤੌਲ 32 ਬੋਰ ਦੇਸੀ, ਦੋ ਰੌਂਦ 32 ਬੋਰ ਦੇ ਅਤੇ ਸੁਖਜਿੰਦਰ ਸਿੰਘ ਸੁੱਖ ਪਾਸੋਂ 315 ਬੋਰ ਦਾ ਇੱਕ ਦੇਸੀ ਪਿਸਤੌਲ ਤੇ ਦੋ ਰੌਂਦ 315 ਬੋਰ ਜਿਹੜੇ ਬਰਾਮਦ ਕਰਕੇ ਅਸੀਂ ਮੁਕੱਦਮਾ ਨੰਬਰ ਜਿਹੜਾ 38 ਆ ਅੰਡਰ ਸੈਕਸ਼ਨ 21B NDPS act ਤੇ 25 54 ਆਰਮਜ਼ ਐਕਟ ਥਾਣਾ ਫੂਲ ਵਿਖੇ ਦਰਜ ਕੀਤਾ। ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਇਸ ਤੋਂ ਇਲਾਵਾ ਸਾਡੇ ਥਾਣਾ ਫੂਲ ਦੇ SHO Sukhpal, SI Sukhpal Singh ਦੀ ਟੀਮ ਨੇ ਨਿਰਮਲ ਸਿੰਘ ਇਲੀਸ ਨੈਬ ਪੁੱਤਰ ਇਲੀਸ ਨਿੰਮਾ ਪੁੱਤਰ ਗੁਰਤੇਜ ਸਿੰਘ ਸੰਤ ਇਲੀਸ ਗੁਰਸੇਵਕ ਸਿੰਘ, ਜਿਹੜਾ ਪਿੰਡ ਮਹਿਤਾ, ਥਾਣਾ ਤਪਾ, ਜਿਹੜਾ ਬਰਨਾਲਾ ਦਾ ਰਹਿਣ ਵਾਲਾ, ਜਿਹਨੂੰ ਇੱਕ ਮੋਟਰਸਾਈਕਲ ਹੀਰੋ ਨੰਬਰ PB 19S 3970 ਤਹਿਤ ਗ੍ਰਿਫਤਾਰ ਕਰਕੇ ਇਸ ਪਾਸੋਂ ਅਸੀਂ 90 ਗ੍ਰਾਮ ਜਿਹੜੀ ਆ ਹੀਰੋਇਨ ਜਿਹੜੀ ਬਰਾਮਦ ਕੀਤੀ ਆ ਤੇ ਇਹਦੇ ਖਿਲਾਫ ਅਸੀਂ ਮੁਕੱਦਮਾ ਨੰਬਰ 39 ਅੰਡਰ ਸੈਕਸ਼ਨ 21B NDPS ਥਾਣਾ ਫੂਲ ਦਰਜ ਕਰਕੇ ਇਸ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ।
ਇਹਨਾਂ ਦੇ ਸਰ ਲਿੰਕ ਕਿਹੜੇ ਬੰਦੇ ਨਾਲ ਸੀ, ਕਿੱਥੋਂ ਲੈ ਕੇ ਆ ਰਹੇ ਸੀ, ਕੁਛ ਪਤਾ ਲੱਗਿਆ?
ਇਹਨਾਂ ਅਸੀਂ ਤਿੰਨਾਂ ਵਿਅਕਤੀਆਂ ਨੂੰ ਅਸੀਂ ਅੱਜ ਕੋਰਟ 'ਚ ਪੇਸ਼ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰ ਰਹੇ ਹਾਂ। ਰਿਮਾਂਡ ਹਾਸਲ ਕਰਨ ਤੋਂ ਬਾਅਦ ਇਹਨਾਂ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕ ਆ, ਉਹਨਾਂ ਬਾਰੇ ਅਸੀਂ ਪਤਾ ਕਰਕੇ ਉਹਨਾਂ ਵਿਰੁੱਧ ਵੀ ਸਖਤ ਕਾਰਵਾਈ ਕੀਤੀ ਜਾਊਗੀ। ਇਸ ਤੋਂ ਇਲਾਵਾ ਅਸੀਂ ਇੱਕ ਹੋਰ ਪਰਚਾ ਜਿਹੜਾ ਥਾਣਾ ਸਦਰ ਵਿਖੇ ਦਰਜ ਕੀਤਾ, ਜਿਹੜਾ ਸਾਡੇ ASI Satinderpal Singh CA 1 ਦੀ ਟੀਮ ਸੀ, ਉਹਨਾਂ ਨੇ ਇੱਕ ਵਿਅਕਤੀ ਤਰਨਜੋਤ ਤਰਨੀ ਪੁੱਤਰ ਮਕਰਨ ਸਿੰਘ ਵਾਸੀ ਬਦਿਆਲਾ ਨੂੰ ਇੱਕ ਮੋਟਰਸਾਈਕਲ ਨੰਬਰ PB 32J 3326 ਦੇ ਨਾਲ ਗ੍ਰਿਫਤਾਰ ਕਰਕੇ ਉਸ ਪਾਸੋਂ 2500 ਨਸ਼ੀਲੀਆਂ ਗੋਲੀਆਂ ਜਿਹੜੀਆਂ ਕਲੋਬੀਟੋਲ, ਜਿਹਨੂੰ ਆਪਾਂ ਟਰਾਮਾਡੋਲ ਦਾ ਸਾਲਟ ਹੁੰਦਾ, ਉਹਦੇ ਤਹਿਤ ਗ੍ਰਿਫਤਾਰ ਕਰਕੇ ਉਹ ਬਰਾਮਦ ਕਰਕੇ ਉਹਨੂੰ ਉਸ ਮੁਕੱਦਮੇ 'ਚ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ ਜਿਹੜਾ 30 ਆ, ਥਾਣਾ ਅਸੀਂ ਸਦਰ ਰਾਮਪੁਰਾ ਵਿਖੇ ਦਰਜ ਕੀਤਾ।
ਜਿਹੜੇ ਹਿਸਾਬ ਨਾਲ ਪੰਜਾਬ ਪੁਲਿਸ ਵੱਲੋਂ ਦਿਨੋਂ ਦਿਨ ਮੁਹਿੰਮ ਚਲਾਈ ਜਾ ਰਹੀ ਹੈ ਵਿਰੁੱਧ ਨਸ਼ਿਆਂ ਦੀ, ਸਰਕਾਰ ਵੱਲੋਂ ਚਲਾਈ ਹੈ, ਹਜੇ ਵੀ ਨਹੀਂ ਇਹ ਲੋਕਾਂ ਨੂੰ ਕਰਨਾ, ਉਹਨਾਂ ਕੀ ਸੰਦੇਸ਼ ਦੇਣਾ?
ਇਹਨਾਂ ਨੂੰ ਇਹੋ ਸੰਦੇਸ਼ ਆ ਵੀ ਜਿਹੜੇ ਵੀ ਇਹ ਨਸ਼ੇ ਦਾ ਕਾਰੋਬਾਰ ਕਰਨਗੇ, ਉਹ ਸਾਰੇ ਜਿਹੜੇ ਆ ਸਲਾਖਾਂ ਪਿੱਛੇ ਜਾਣਗੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤਾਂ ਕਿ ਜਿਹੜਾ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ।
ਸਰ, ਜਿਹੜੇ ਦੋਸ਼ੀ ਫੜੇ ਗਏ ਆ ਕੱਲ੍ਹ, ਜਿਹੜੇ ਸਕੋਰਪੀਓ ਕਾਰ ਵਾਲੇ ਆ, ਕਿੰਨੇ ਮੁਕੱਦਮੇ ਦਰਜ ਆ?
ਇਹਨਾਂ ਵਿੱਚੋਂ ਜਿਹੜਾ ਸਤਨਾਮ ਸਿੰਘ ਸੱਤਾ, ਉਹਦੇ ਤੇ ਪਹਿਲਾਂ ਵੀ ਇੱਕ ਹੀਰੋਇਨ ਦਾ ਮੁਕੱਦਮਾ 24 ਚ ਦਰਜ ਹੋਇਆ, 31 ਨੰਬਰ ਮੁਕੱਦਮਾ।
ਜਿਹੜੇ ਹਿਸਾਬ ਨਾਲ ਕੋਈ ਉਹਨਾਂ ਤੋਂ ਹਥਿਆਰ ਵੀ ਬਰਾਮਦ ਹੋਇਆ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਦੇਸੀ ਪਿਸਟਲ ਬਰਾਮਦ ਹੋਇਆ, ਪਹਿਲਾਂ ਉਹਨਾਂ ਤੋਂ ਕੋਈ ਇਹੋ ਜਿਹਾ ਉਹਨਾਂ ਅਸਲੇ ਦਾ ਵੀ ਮੁਕੱਦਮਾ ਦਰਜ ਹੈ?
ਤੇ ਨਹੀਂ, ਇੱਕੋ ਮੁਕੱਦਮਾ ਦੇ ਉੱਤੇ NDPS act ਤਹਿਤ ਦਰਜ ਆ। ਇਸ ਤੋਂ ਇਲਾਵਾ ਜਿਹੜਾ ਨਿਰਮਲ ਸਿੰਘ ਨਾਇਬ ਨਿੰਮਾ ਫੜਿਆ ਗਿਆ, ਉਹਦੇ ਤੇ ਕੁੱਲ ਜਿਹੜੇ 16 ਮੁਕੱਦਮੇ ਪਹਿਲਾਂ ਦਰਜ ਸੀ, ਇੱਕ ਹੁਣ 17ਵਾਂ ਮੁਕੱਦਮਾ ਅਸੀਂ ਦਰਜ ਕੀਤਾ ਜਿਹਦੇ ਤੋਂ 90 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਤੇ ਇਹਦੇ 'ਚ ਪੰਜ ਇਹਦੇ ਤੇ NDPS act ਦੇ ਮੁਕੱਦਮੇ ਦਰਜ ਆ, ਕੁਛ ਇਹਦੇ ਤੇ ਸ਼ਰਾਬ ਦੇ ਮੁਕੱਦਮੇ ਦਰਜ ਆ, ਬਾਕੀ ਇਹਦੇ ਲੜਾਈ ਝਗੜੇ ਦੇ ਮੁਕੱਦਮੇ ਦਰਜ ਆ। ਟੋਟਲ 17 ਮੁਕੱਦਮੇ ਇਹਦੇ ਤੇ ਹੁਣ ਤੱਕ ਦਰਜ ਹੋ ਚੁੱਕੇ।